ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ। ਉਸ ਵੇਲੇ ਹਾਕਮ ਨੇ ਵਾਅਦੇ ਕੀਤੇ ਸਨ, ਪਰ ਉਹਨਾਂ ਵਾਅਦਿਆਂ ਤੋਂ ਜਿਹੜੇ ਲਿਖਤੀ ਰੂਪ 'ਚ ਕੀਤੇ ਸਨ, ਉਹਨਾਂ ਤੋਂ ਮੁਨਕਰ ਹੋ ਗਿਆ ਹਾਕਮ। ਫਿਰ ਉਹ ਵੱਡੀਆਂ ਮੰਗਾਂ ਜੀ, ਉਹਨਾਂ ਤੋਂ ਬਿਨਾਂ ਤੇ ਅਧੂਰਾ ਸਭ ਕੁਝ ਜੀ। ਉਸ ਕਰਕੇ ਹੁਣ ਦੁਬਾਰਾ ਫਿਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਆਪਣੇ ਹੱਕ ਲੈਣ ਲਈ ਦੁਬਾਰਾ ਫਿਰ ਦਿੱਲੀ ਨੂੰ ਕੂਚ ਕਰਨਾ ਪੈ ਗਿਆ ਜੀ। ਲੋਕਤੰਤਰ ਨੂੰ ਖਤਮ ਕਰ ਦਿੱਤਾ ਗਿਆ ਭਾਰਤ ਦੇ ਵਿੱਚ ਜੀ। ਡੈਮੋਕ੍ਰੇਸੀ ਬਿਲਕੁਲ ਜ਼ੀਰੋ ਹੋ ਗਈ ਹੈ ਜੀ, ਮਨਫੀ ਕਰ ਦਿੱਤੀ ਗਈ ਹੈ। ਆਪਣੇ ਦੇਸ਼ ਦੇ ਨਾਗਰਿਕਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਜੀ। ਇਹ ਤੋਂ ਵੱਡਾ ਹੋਰ ਦੁੱਖ ਕਿ ਤਾਨਾਸ਼ਾਹੀ ਦਾ ਰਾਜ ਹੋ ਗਿਆ ਜੀ ਇੱਥੇ। ਹੋ ਦੱਬਾਂ ਸਰਕੜੇ ਕਾਈਆਂ ਕੰਡੇ ਵੱਜ ਵੱਜ ਕੇ ਕੀਰਾਂ ਦੇ, ਹੋ ਗਏ ਸਾਡੇ ਹਾਲ ਜੋ ਹੁੰਦੇ ਵਾਂਗ ਫਕੀਰਾਂ ਦੇ। ਤੇ ਕਿਸੇ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਸਾਡੇ ਸੰਵਿਧਾਨਕ ਹੱਕ ਜਿਹੜੇ ਉਹ ਰਹਿ ਗਏ ਨੇ। ਸਾਰਾ ਕੁਝ ਛਿੱਕੇ ਟੰਗ ਦਿੱਤਾ ਗਿਆ ਤੇ ਜਿਹੜੇ ਲੋਕਾਂ ਨੇ ਉਦੋਂ ਵੀ ਜਸ਼ਨ ਮਨਾਏ ਆ, ਇੱਕ ਪਾਸੇ ਪੰਜਾਬ ਉਜੜ ਰਿਹਾ ਸੀ ਸੰਤਾਲੀ, ਪੰਦਰਾਂ ਅਗਸਤ ਸੰਤਾਲੀ ਨੂੰ, ਦੂਸਰੇ ਪਾਸੇ ਦਿੱਲੀ ਦੇ ਵਿੱਚ ਜਾਮ ਟਕਰਾ ਰਹੇ ਸਨ।
ਕਿਸਾਨਾਂ ਨੇ ਇੱਕ ਵਾਰ ਫੇਰ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਸ਼ੁਰੂ ਕੀਤਾ। ਵੱਖ-ਵੱਖ ਬਾਰਡਰਾਂ ਦੇ ਉੱਤੇ ਕਿਸਾਨ ਇਸ ਸਮੇਂ ਡਟੇ ਹੋਏ ਹੈ। ਖਨੌਰੀ ਬਾਰਡਰ ਤੇ ਖੜੇ ਆ, ਬਾਈ ਮਲਕੀਤ ਹੁਣੀ ਸਾਡੇ ਨਾਲ ਹੈ। ਬਾਈ ਮਲਕੀਤ ਸਰਪੰਚ ਹੁਣੀ ਸਿੰਘੂ ਬਾਰਡਰ ਦੇ ਉੱਤੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ, ਆਪਣੀਆਂ ਕਵਿਤਾਵਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਅੰਦਰ ਜੋਸ਼ ਭਰਿਆ ਜਾਂਦਾ ਰਿਹਾ। ਬਾਈ ਦਾ ਸਵਾਗਤ ਕਰਦੇ ਆ, ਬਾਈ ਨਾਲ ਗੱਲਬਾਤ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ, Punjabi Point T V ਤੁਸੀਂ ਪਹੁੰਚੇ ਜੀ ਇਸ ਵੇਲੇ ਸਾਡੇ ਕੋਲ, ਤੇ ਸਾਡਾ ਹਿੱਸਾ ਬਣੇ ਦੁੱਖ ਸੁੱਖ ਸੁਣਨਾ ਹੈ ਜੇ ਸਾਡਾ ਜੀ।
ਬਾਈ। ਪਹਿਲਾਂ ਵੀ ਅੰਦੋਲਨ ਕੀਤਾ, ਹੁਣ ਕਿਉਂ ਲੋੜ ਪਈ ਅੰਦੋਲਨ ਦੀ?
ਵੇਖੋ ਜੀ, ਜਦੋਂ ਉਹ ਲੰਮਾ ਸਮਾਂ ਅੰਦੋਲਨ ਚੱਲਿਆ ਦਿੱਲੀ ਦੇ ਵਿੱਚ, ਉਸ ਵੇਲੇ ਹਾਕਮ ਨੇ ਵਾਅਦੇ ਕੀਤੇ ਸਨ, ਪਰ ਉਹਨਾਂ ਵਾਅਦਿਆਂ ਤੋਂ ਜਿਹੜੇ ਲਿਖਤੀ ਰੂਪ 'ਚ ਕੀਤੇ ਸਨ, ਉਹਨਾਂ ਤੋਂ ਮੁਨਕਰ ਹੋ ਗਿਆ ਹਾਕਮ। ਫਿਰ ਉਹ ਵੱਡੀਆਂ ਮੰਗਾਂ ਜੀ, ਉਹਨਾਂ ਤੋਂ ਬਿਨਾਂ ਤੇ ਅਧੂਰਾ ਸਭ ਕੁਝ ਜੀ। ਉਸ ਕਰਕੇ ਹੁਣ ਦੁਬਾਰਾ ਫਿਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਆਪਣੇ ਹੱਕ ਲੈਣ ਲਈ ਦੁਬਾਰਾ ਫਿਰ ਦਿੱਲੀ ਨੂੰ ਕੂਚ ਕਰਨਾ ਪੈ ਗਿਆ ਜੀ।
ਲਗਾਤਾਰ ਹਰਿਆਣਾ ਸਰਕਾਰ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ, ਉਹਦੇ ਬਾਰੇ ਕੀ?
ਲੋਕਤੰਤਰ ਨੂੰ ਖਤਮ ਕਰ ਦਿੱਤਾ ਗਿਆ ਭਾਰਤ ਦੇ ਵਿੱਚ ਜੀ। ਡੈਮੋਕ੍ਰੇਸੀ ਬਿਲਕੁਲ ਜ਼ੀਰੋ ਹੋ ਗਈ ਹੈ ਜੀ, ਮਨਫੀ ਕਰ ਦਿੱਤੀ ਗਈ ਹੈ। ਆਪਣੇ ਦੇਸ਼ ਦੇ ਨਾਗਰਿਕਾਂ ਦੇ ਉੱਤੇ ਹੀ ਅਥਰੂ ਗੈਸ ਦੇ ਗੋਲੇ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਜੀ। ਇਹ ਤੋਂ ਵੱਡਾ ਹੋਰ ਦੁੱਖ ਕਿ ਤਾਨਾਸ਼ਾਹੀ ਦਾ ਰਾਜ ਹੋ ਗਿਆ ਜੀ ਇੱਥੇ। ਤੇ ਕਿਸੇ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਸਾਡੇ ਸੰਵਿਧਾਨਕ ਹੱਕ ਜਿਹੜੇ ਉਹ ਰਹਿ ਗਏ ਨੇ। ਸਾਰਾ ਕੁਝ ਛਿੱਕੇ ਟੰਗ ਦਿੱਤਾ ਗਿਆ। ਜਿਹੜੇ ਚਿੱਟੇ ਝੰਡੇ ਜਿਹੜੇ ਲਹਿਰਾਏ ਗਏ ਨੇ, ਜਿਹੜੇ ਇੱਕ ਜੰਗ ਦਾ ਪ੍ਰਤੀਕ ਹੈ, ਜਿਹਨੂੰ ਜੰਗ ਰੋਕ ਦਿੱਤੀ ਜਾਂਦੀ ਆ, ਉਸ ਸਮੇਂ ਹੁਣ ਗੱਲਬਾਤ ਚੱਲ ਰਹੀ ਹੈ, ਚਿੱਟੇ ਝੰਡੇ ਲੱਗੇ ਨੇ, ਮੁੜ ਕੇ ਹਟਾ ਦਿੱਤੇ ਜਾਣਗੇ। ਪੰਜਾਬ ਨੂੰ ਦੇਸ਼ ਦੇ ਬਾਕੀ ਸੂਬਿਆਂ ਨਾਲੋਂ ਕੱਟ ਦਿੱਤਾ ਗਿਆ। ਪੰਜਾਬ ਦੇ ਬਾਰਡਰ ਇੱਦਾਂ, ਚੀਨ ਦੇ ਬਾਰਡਰ ਵੀ ਉੱਦਾਂ ਸੀਲ ਨਹੀਂ ਜਿੱਦਾਂ ਪੰਜਾਬ ਦੇ ਬਾਰਡਰ ਸੀਲ ਕਰ ਦਿੱਤੇ ਗਏ ਆ। ਪਾਕਿਸਤਾਨ ਦਾ ਬਾਰਡਰ ਉਹਨਾਂ ਹਾਕਮ ਤੋਂ ਸੀਲ ਨਹੀਂ ਹੋਇਆ ਜਿਸ ਤਰੀਕੇ ਨਾਲ ਪੰਜਾਬ ਦੇ ਬਾਰਡਰ ਬੰਦ ਕਰ ਦਿੱਤੇ ਗਏ।
ਕਿਉਂਕਿ ਇੰਟਰਨੈਸ਼ਨਲ ਬਾਰਡਰ ਤੋਂ ਲਗਾਤਾਰ ਚਿੱਟਾ ਜਾਂ ਹੋਰ ਚੀਜ਼ਾਂ ਆਉਂਦੀਆਂ ਰਹੀਆਂ, ਉਹ ਭਾਰਤ ਸਰਕਾਰ ਬੰਦ ਨਹੀਂ ਕਰ ਸਕਦੀ।
ਜਿਹੜੀ ਚੀਜ਼ ਸਮਾਜ ਨੂੰ ਖਤਮ ਕਰ ਰਹੀ ਹੈ ਜੀ, ਉਹ ਤੇ ਹਾਕਮ ਨਾ ਤੇ ਕੋਈ ਬੈਨ ਹੋ ਰਹੀ ਹੈ, ਨਾ ਖਤਮ ਹੀ ਹੋ ਰਹੀ ਹੈ ਜੀ। ਖਤਮ ਹੋਣਾ ਤੇ ਬਹੁਤ ਦੂਰ ਆ, ਉਹਦੇ ਵਿੱਚ ਕੋਈ ਕਮੀ ਨਹੀਂ ਆਈ ਛੋਟੀ ਮੋਟੀ ਵੀ ਜੀ, ਉਹ ਚੀਜ਼ ਤੇ ਰੁਕੀ ਨਹੀਂ। ਪਰ ਜਿਹਦੇ ਨਾਲ ਜਨਤਾ ਨੇ ਜਿਊਣਾ ਵਾ, ਜਿਹਦੇ ਨਾਲ ਜਨਤਾ ਨੇ ਆਪਣੀ ਜੀਵਨ ਬਸਰ ਕਰਨਾ, ਉਹ ਜਿਹੜੇ ਸਾਧਨ ਨੇ ਉਹ ਖਤਮ ਕੀਤੇ ਜਾ ਰਹੇ ਨੇ ਜੀ। ਤੇ ਬਹੁਤ ਇਸ ਵੇਲੇ ਮਾੜਾ ਹਾਲਾਤ ਆ ਭਾਰਤ ਦੇ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਅਖਵਾਉਂਦਾ, ਜਿਹਨੂੰ ਆਜ਼ਾਦ ਕਰਾਉਣ ਲਈ ਇਹਨਾਂ ਲੋਕਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਅੱਜ ਬੜੇ ਦੁੱਖ ਨਾਲ ਭਰੇ ਮਨ ਨਾਲ ਕਹਿਣਾ ਪੈ ਰਿਹਾ, ਜਿਨ੍ਹਾਂ ਦੇ ਵੱਡੇ ਵਡੇਰੇ ਫਾਂਸੀਆਂ ਦੇ ਫੰਦਿਆਂ ਤੇ ਚੜ੍ਹ ਗਏ ਨੇ, ਜਿਨ੍ਹਾਂ ਨੇ ਤੋਪਾਂ ਦੇ ਅੱਗੇ ਮੂਹਰੇ ਹੋ ਕੇ ਉੱਡ ਕੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕਾਲੇ ਪਾਣੀ ਦੀਆਂ ਜੇਲ੍ਹਾਂ ਜਿੰਨਾ ਕੱਟੀਆਂ, ਅੱਜ ਉਹਨਾਂ ਦੇ ਵਾਰਸ ਹਾਕਮਾਂ ਨੇ ਸੜਕਾਂ ਤੇ ਰੋਲ ਦਿੱਤੇ ਨੇ। ਤੇ ਜਿਹੜੇ ਲੋਕਾਂ ਨੇ ਉਦੋਂ ਵੀ ਜਸ਼ਨ ਮਨਾਏ ਆ, ਇੱਕ ਪਾਸੇ ਪੰਜਾਬ ਉੱਜੜ ਰਿਹਾ ਸੀ ਸੰਤਾਲੀ ਪੰਦਰਾਂ ਅਗਸਤ ਸੰਤਾਲੀ ਨੂੰ, ਦੂਸਰੇ ਪਾਸੇ ਦਿੱਲੀ ਦੇ ਵਿੱਚ ਜਾਮ ਟਕਰਾ ਰਹੇ ਸਨ। ਉਹ ਲੋਕ ਉਦੋਂ ਵੀ ਖੁਸ਼ ਸਨ, ਅੱਜ ਵੀ ਉਹ ਲੋਕ ਖੁਸ਼ ਹਨ। ਪਰ ਜਿਨ੍ਹਾਂ ਦਾ ਪੰਜਾਬ ਟੋਟੇ ਟੋਟੇ ਹੋ ਗਿਆ, ਅੱਜ ਉਹ ਆਪਣੇ ਦਰਦ ਲੈ ਕੇ, ਅੱਜ ਉਹ ਆਪਣੀਆਂ ਪੀੜਾਂ ਲੈ ਕੇ ਆਪਣੀਆਂ ਸੜਕਾਂ 'ਤੇ ਬੈਠੇ ਨੇ ਜੀ ਉਹ।
ਬਾਈ ਤੁਹਾਡੇ ਗੀਤ ਪਹਿਲਾਂ ਵੀ ਕਿਸਾਨੀ ਅੰਦੋਲਨ 'ਚ ਜੋਸ਼ ਭਰਦੇ ਰਹੇ, ਕੁਝ ਨਵਾਂ ਲਿਖਿਆ ਇਸ ਵਾਰ ਇਸ ਅੰਦੋਲਨ ਨੂੰ ਲੈ ਕੇ?
ਬਿਲਕੁਲ ਜੀ, ਇਹ ਤੇ ਵੇਖੋ, ਇਹ ਜਿਹੜਾ ਦੇਸ਼ ਹੈ ਨਾ ਜੀ, ਇਹ ਦੇਸ਼ ਜਿਹੜਾ ਪੈਰਾਂ ਸਿਰ ਕੀਤਾ, ਇਹ ਕਿਸਾਨ ਤੇ ਮਜ਼ਦੂਰਾਂ ਨੇ ਕੀਤਾ ਜੀ ਇਸ ਦੇਸ਼ ਨੂੰ ਪੈਰਾਂ ਸਿਰ। ਪਰ ਅੱਜ ਜਿਹੜਾ ਹਾਕਮ ਆ ਉਹ ਇਸ ਚੀਜ਼ ਨੂੰ ਭੁੱਲ ਗਿਆ ਕਿ ਇਹਨਾਂ ਬੰਦਿਆਂ ਨੇ ਸਾਡੇ ਲਈ ਕੀ ਕੁਝ ਕੀਤਾ। ਸੋ ਉਹ ਦੱਸਣਾ ਚਾਹੁੰਦੇ ਆ ਕਵਿਤਾ ਰਾਹੀਂ ਕਿ ਇਹ ਜਿਹੜਾ ਦੇਸ਼ ਹੈ ਨਾ, ਇਹ ਕਿਸਾਨਾਂ ਦਾ ਦੇਸ਼ ਆ ਤੇ ਕਿਸਾਨਾਂ ਨੇ ਹੀ ਇਸ ਨੂੰ ਜਿਹੜਾ ਉਹ ਪੈਰਾਂ ਸਿਰ ਕੀਤਾ ਜੀ। ਹੋ ਜਿਹੜੀ ਰੋਟੀ ਤੇਰੇ ਚੁੱਲ੍ਹੇ ਉੱਤੇ ਹਾਕਮਾਂ ਪੱਕਦੀ ਆ, ਪੁੱਛ ਕੇ ਵੇਖੀ ਨਾਮ ਸਾਡਾ ਓ ਕਿਵੇਂ ਜਪਦੀ ਆ। ਓਏ ਆਪ ਦੱਸੂਗੀ ਤੈਨੂੰ ਸਾਡੀਆਂ, ਆਪ ਦੱਸੂਗੀ ਤੈਨੂੰ ਸਾਡੀਆਂ ਦਾਸ ਉਤਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਹੋ ਪਹਿਲਾਂ ਸਾਡੇ ਵਡੇਰੇ ਜਿਹੜੇ ਇਹ ਟਿੱਬੇ ਢਾਹ ਗਏ ਨੇ, ਹੋ ਕਰ ਮਿਹਨਤਾਂ ਬੰਜਰਾਂ ਵਿੱਚ ਉਹ ਫੁੱਲ ਉਗਾ ਗਏ ਨੇ। ਉਹ ਹੱਥਾਂ ਪੈਰਾਂ ਦੀਆਂ ਵਿਆਈਆਂ, ਹੱਥਾਂ ਪੈਰਾਂ ਦੀਆਂ ਵਿਆਈਆਂ ਜਿਵੇਂ ਫਟ ਕਿਰਪਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਹੋ ਦੱਬਾਂ ਸਰਕੜੇ ਕਾਈਆਂ ਕੰਡੇ ਵੱਜ ਵੱਜ ਕੇ ਕੀਰਾਂ ਦੇ, ਹੋ ਗਏ ਸਾਡੇ ਹਾਲ ਜੋ ਹੁੰਦੇ ਵਾਂਗ ਫਕੀਰਾਂ ਦੇ, ਹੋ ਗਏ ਸਾਡੇ ਹਾਲ ਜੋ ਹੁੰਦੇ ਹੋ ਨਹੀਂ ਸਾਡੇ ਹੌਸਲੇ ਡਿੱਗੇ, ਨਹੀਂ ਸਾਡੇ ਹੌਸਲੇ ਡਿੱਗੇ ਹਨੇਰੀ ਅਤੇ ਤੂਫਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ
ਕਿਸਾਨਾਂ ਨੇ,
ਪੈਰਾਂ ਸਿਰ
ਕੀਤਾ ਮਜ਼ਦੂਰ ਕਿਸਾਨਾਂ ਨੇ।
ਹੋ ਬੰਨੀ ਪੌਣੇ ਵਿੱਚ ਰੋਟੀ ਖੋਲ ਕੇ ਚਾਰ ਤੇ ਚਾਹਾਂ ਨਾ, ਓ ਰੁੱਸੀ ਮਿੱਸੀ ਅਸੀਂ ਹਾਕਮਾਂ ਛੱਕਦੇ ਚਾਵਾਂ ਨਾ। ਹੋ ਰੁੱਖੀ ਮਿੱਸੀ ਅਸੀਂ ਹਾਕਮਾਂ, ਹੋ ਕੀ ਕਦਰ ਚੰਗੇ ਦੀ ਪਾਉਣੀ, ਕੀ ਕਦਰ ਚੰਗੇ ਦੀ ਪਾਉਣੀ ਦਿਲ ਦੇ ਬੇਈਮਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜਰ, ਇਹ ਦੇਸ਼ ਪੈਰਾਂ। ਹੋ ਦੇਸ਼ ਗੁਲਾਮੀ ਵਿੱਚ ਹੱਥ ਸੀ ਬੰਦੇ ਅਮੀਰਾਂ ਦਾ, ਹੋ ਦੇਸ਼ ਗੁਲਾਮੀ ਵਿੱਚ ਹੱਥ ਸੀ ਬੰਦੇ ਅਮੀਰਾਂ ਦਾ। ਹੋ ਪਰ ਗਰੀਬਾਂ ਖੂਨ ਡੋਲਿਆ ਰੱਜ ਰੱਜ ਸਰੀਰਾਂ ਦਾ, ਪਰ ਗਰੀਬਾਂ ਖੂਨ ਡੋਲਿਆ। ਹੋ ਇਕੱਲੀ ਕੱਲੀ ਸਾਖੀ ਸਾਂਭੀ ਜੰਗ ਮੈਦਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ, ਇਹ ਦੇਸ਼ ਪੈਰਾਂ ਸਿਰ ਕੀਤਾ
ਮਜ਼ਦੂਰ ਕਿਸਾਨਾਂ ਨੇ।
ਹੋ ਚੁੱਲ੍ਹਿਆਂ ਤੋਂ ਲੈ ਕੇ ਤੱਕ ਫੈਕਟਰੀਆਂ ਜੋ ਧੂਵੇਂ ਬਲ ਰਹੇ ਨੇ, ਮਲਕੀਤ ਸਰਪੰਚਾ ਖੂਨ ਪਸੀਨੇ ਸਾਡੇ ਜਲ ਰਹੇ ਨੇ। ਮਲਕੀਤ ਸਰਪੰਚਾ ਖੂਨ ਪਸੀਨੇ
ਸਾਡੇ ਜਲ ਰਹੇ ਨੇ।
ਹੋ ਦੇਸ਼ ਬਚਾਇਆ ਜਾਂ ਫਿਰ ਜੋਧੇ ਵੀਰ ਜਵਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ
ਮਜ਼ਦੂਰ ਕਿਸਾਨਾਂ ਨੇ,
ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ।
ਤੁਸੀਂ ਬਾਈ ਮਲਕੀਤ ਤੋਂ ਉਹਨਾਂ ਦੀ ਕਵਿਤਾ ਸੁਣੀ ਹੈ, ਉਸ ਕਿਸਾਨੀ ਦੀ, ਉਸ ਮਜ਼ਦੂਰ ਦੇ ਉਸ ਦਰਦ ਦੀ, ਉਸ ਮਿਹਨਤ ਦੀ ਗੱਲ ਕਰਦੀ ਇਹ ਕਵਿਤਾ ਹੈ, ਜਿਸ ਦੇ ਆਪਣੀ ਕਵਿਤਾ ਦੇ ਰਾਹੀਂ ਬਾਈ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਨਾਲ ਇਸ ਸਭ ਤੋਂ ਵੱਡੇ ਲੋਕਤੰਤਰ ਨੂੰ ਬਣਾਉਣ ਦੇ ਲਈ ਇਹਨਾਂ ਕਿਸਾਨਾਂ ਮਜ਼ਦੂਰਾਂ ਦਾ ਪਸੀਨਾ ਹੀ ਨਹੀਂ, ਖੂਨ ਵੀ ਲੱਗਿਆ ਹੈ। ਅਤੇ ਅੱਜ ਉਹੀ ਕਿਸਾਨ ਜਦੋਂ ਆਪਣੇ ਹੱਕ ਲੈਣ ਦੇ ਲਈ ਦਿੱਲੀ ਜਾ ਰਹੇ ਹੈ ਤਾਂ ਕਿਵੇਂ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟ ਕੇ ਤੇ ਪਲਾਸਟਿਕ ਦੀਆਂ ਗੋਲੀਆਂ ਮਾਰ ਕੇ ਉਹਨਾਂ ਕਿਸਾਨਾਂ ਦੇ ਉੱਤੇ ਉਹਨਾਂ ਦੇ ਨਾਲ ਜਿਹੜਾ ਉਹ ਬਗਾਨਿਆਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਬਾਈ ਮਲਕੀਤ ਤੋਂ ਲਗਾਤਾਰ ਆਉਂਦੇ ਦਿਨਾਂ ਦੇ ਅੰਦਰ ਵੀ ਉਹਨਾਂ ਦੀਆਂ ਕਵਿਤਾਵਾਂ ਸੁਣਦੇ ਰਹਾਂਗੇ। ਬਾਈ ਮਲਕੀਤ ਇਸੇ ਤਰ੍ਹਾਂ ਨਾਲ ਹੀ ਉਮੀਦ ਕਰਦੇ ਹਾਂ ਕਿ ਜਿਹੜਾ ਕਿਸਾਨੀ ਅੰਦੋਲਨ ਦੇ ਅੰਦਰ ਕਿਸਾਨ ਵੀਰਾਂ ਦੇ ਅੰਦਰ ਜਿਹੜਾ ਜੋਸ਼ ਭਰਦੇ ਰਹਿਣਗੇ। ਖਨੌਰੀ ਬਾਰਡਰ ਤੋਂ punjabi point TV ਦੇ ਲਈ ਸੰਜੋਗੀ ਗਗਨ ਦੇ ਨਾਲ ਮੈਂ ਹਰਿੰਦਰ ਬਾਜਵਾ।